ਦੀ ਗੱਲ ਹੈ?
ਇਹ ਸੰਨ ਸਤੱਤਰ ਦੀ ਗੱਲ ਹੈ।
ਹਾਂਜੀ।
ਉਦੋਂ ਪਹਿਲੀ ਵਾਰ ਮੈਂ ਕੈਨੇਡਾ ਗਿਆ ਸੀ।
ਉਹ ਅੱਛਾ।
ਹਾਂਜੀ।
ਮੇਰੇ ਖਿਆਲ ਉਹਨਾਂ ਨੇ ਕੋਈ ਪੰਜਾਬੀ ਗਾਉਣ ਵਾਲਿਆਂ ਨੂੰ ਕੋਈ ਚੈਲੰਜ ਗਲਤ
ਉਹਨਾਂ ਨੇ ਇੱਕ ਚੈਲੰਜ ਕਰਤਾ, ਵਿੱਚ ਮੈਂ ਵੀ ਬੈਠਾ ਸੀਗਾ।
ਜੀ।
ਅਸੀਂ ਤਾਂ ਪਿਆਰ ਨਾਲ ਸੁਣਨ ਗਏ ਸੀ, ਸਤਿਕਾਰ 'ਚ।
ਸਤਿਕਾਰ ਚ ਗਏ ਸੀ।
ਮੈਂ ਪੈਰੀਂ ਹੱਥ ਲਾ ਕੇ ਉਹਦੇ ਮੈਂ ਕੁਰਸੀਆਂ ਤੇ ਜਾ ਕੇ ਅਸੀਂ ਲੋਕਾਂ 'ਚ ਬਹਿ ਗਏ, ਪੈਰੀਂ ਹੱਥ ਲਾਇਆ ਮੈਂ ਸਰ, ਬਹੁਤ ਇੱਜ਼ਤ ਕੀਤੀ ਉਹਦੀ, ਬਹੁਤ ਜ਼ਿਆਦਾ ਇੱਜ਼ਤ ਕੀਤੀ, ਜਾਣੀ ਬਜ਼ੁਰਗ ਸੀ, ਮੇਰੇ ਤੋਂ ਵੱਡੇ ਸੀ।
ਹਾਂਜੀ। ਹਾਂਜੀ। ਹੂੰ, ਸਹੀ ਗੱਲ। ਹਾਂਜੀ, ਬਹੁਤ ਵੱਡੇ।
ਹਾਂ, ਤੇ ਉਹਨਾਂ ਨੇ ਨਾ ਇੱਕ ਗੱਲ ਕਹੀ, ਕਹਿੰਦੇ ਪੰਜਾਬ ਦੇ ਜਿਹੜੇ ਜਿਹੜੇ ਹਿੰਦੁਸਤਾਨੀ ਪੰਜਾਬੀ ਹੈ ਨਾ, ਉਹ ਕਹਿੰਦਾ ਊਠ ਘੋੜਿਆਂ ਤੋਂ, ਟਰੱਕਾਂ ਵਾਲਿਆਂ ਤੋਂ ਜਾਂ ਕੁਛ ਇਹੋ ਜਿਹੇ ਗਾਣਿਆਂ ਤੋਂ ਬਿਨਾਂ ਹੋਰ ਇਹਨੂੰ ਆਉਂਦਾ ਹੀ ਕੱਖ ਨਹੀਂ।
ਹਾਂਜੀ। ਅੱਛਾ।
ਉੱਥੇ ਸੀ ਇੱਕ ਗੁਰਦੇਵ ਸਿੰਘ ਮਸਤਾਨਾ,
ਹਾਂਜੀ, ਆਪਣੇ ਪਬਲਿਕ ਰਿਲੇਸ਼ਨ ਚ ਕੰਮ ਕਰਦੇ ਰਹੇ ਮਾਨ ਸਾਹਿਬ ਦੇ ਨਾਲ,
ਪਬਲਿਕ ਰਿਲੇਸ਼ਨ ਕੰਮ ਕਰਦੇ, ਹਾਂ। ਤੇ ਇੱਕ ਸੀ ਕਰਮਜੀਤ, ਉਹ ਆਪਣੇ ਗਰੇਵਾਲ ਦਾ ਭਾਈ।
ਆਪਣੇ ਗਰੇਵਾਲ ਸਾਹਿਬ, ਛੋਟੇ ਭਾਈ ਸਾਹਿਬ।
ਉਹ ਦੋਨੇ ਖੜੇ ਹੋ ਗਏ, ਕਹਿੰਦੇ ਤੂੰ ਐਂ ਕਰ ਵੀ ਸਾਡੇ ਮੁੰਡੇ ਨਾਲ ਗੱਲ ਕਰ
ਹੂੰ। <laughs> ਜੀ।
ਹੈਂ। ਤੇ ਮੈਨੂੰ ਚੜ੍ਹਾਤਾ ਸੀ ਸਟੇਜ ਤੇ ਚੱਕ ਕੇ ਚੜ੍ਹਾਤਾ।
ਜੀ।
ਉਹਨੇ ਮਿਰਜ਼ਾ ਰੱਖ ਲਿਆ,
ਹਾਂ।
ਉਹਨੇ ਜਿਹੜੀ ਮਿਰਜ਼ੇ ਦੀ ਸੁਰ ਰੱਖੀ ਤੇ ਮੈਂ ਉਹ ਤੋਂ ਦੋ ਸੁਰਾਂ ਤਹਾਂ ਚੱਕ ਕੇ ਹਲਾ ਮਾਰਤਾ।
ਹੂੰ। ਅੱਛਾ।
ਮੈਂ ਕਿਹਾ ਆ ਇੱਥੇ ਆ, ਤੈਨੂੰ ਪੰਜਾਬ ਦੇ ਕਲਾਕਾਰ ਦਿਖਾਈਏ।
ਬੜੀ ਪਿੱਚ ਸੋ ਪਿੱਚ ਚ ਗਾਉਂਦੇ ਹੁੰਦੇ ਸੀ ਮਾਨ ਸਾਹਿਬ।
ਹਾਂਜੀ ਹਾਂਜੀ।
ਹਾਂਜੀ।
ਉਹ ਮੈਂ ਕਿਹਾ ਇੱਥੇ ਆ।
ਅੱਛਾ।
ਤੇ ਫਿਰ ਮੈਂ ਉਹਨਾਂ ਨੇ ਗੁਰਦੇਵ ਮਸਤਾਨੇ ਬਾਜਾ ਵਜਾਇਆ ਤੇ ਤਬਲੇ ਵਾਲਾ ਸੀਗਾ ਪਾਕਿਸਤਾਨੀ ਕੋਈ, ਮੈਨੂੰ ਯਾਦ ਨਹੀਂ, ਉਹ ਜਿਹੜਾ ਬੜਾ ਮਸ਼ਹੂਰ ਸੀਗਾ, ਕੀ ਉਹਦਾ ਨਾਮ, ਬਹੁਤ ਮਸ਼ਹੂਰ ਸੀ ਤਬਲੇ ਵਾਲਾ ਇੱਕ, ਗੁਲਾਮ ਅਲੀ ਸਾਹਿਬ ਨਾਲ ਵਜਾਉਂਦਾ ਰਿਹਾ, ਤਾਰੀ ਤਾਰੀ ਉਹ ਵਜਾ ਰਿਹਾ ਸੀ।
ਹਾਂਜੀ। ਹਾਂ, ਮੈਂ ਉਹਦੇ ਨਾਲ ਹੀ। ਹਾਂਜੀ। ਜੀ। ਤਾਰੀ ਜੀ, ਤਾਰੀ।
ਉਹ ਜਦੋਂ ਮੈਂ ਉਹਨੇ ਤਾਂ ਗਾਇਆ ਨਾ ਉਹ ਮਿਰਜ਼ਾ,
ਹਾਂ।
ਤੇ ਮੈਂ ਢਾਈਏ ਚ ਗਾਇਆ ਮਿਰਜ਼ਾ।
ਅੱਛਾ, ਕਿਵੇਂ ਰੰਗ ਦੱਸ ਦੱਸ ਸਕਦੇ?
ਉਹ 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 ਰੰਗ ਹੈਗਾ ਜੱਟਾ ਗਾਵਾਂ ਕਰਦੀ ਖੈਰ ਤੇ ਐਵੇਂ ਚੜਿਆ ਕਾਠੀ ਪਾਵਾ।
ਹਾਂ। ਹੂੰ। ਹੂੰ।
ਇਹ ਮੈਂ ਇਹ ਇਹ ਮੈਂ ਸ਼ੁਰੂ ਕਰਤਾ ਤਾਰੀ ਨੂੰ ਦੱਸ ਕੇ ਸੁਰ।
ਅੱਛਾ।
ਤਾਰੀ ਨੇ ਉਹੀ ਉਹ ਚੱਕ ਲਿਆ, ਨਹੀਂ ਉਹ ਛੋਟਾ ਤਬਲਾ ਚੱਕ ਲਿਆ ਵੀ ਜਿਹੜਾ ਉੱਤੇ ਲੱਗਦਾ ਸੀ।
ਉਹੀ ਉਹੀ ਠੇਕਾ ਹਾਂ। ਅੱਛਾ ਅੱਛਾ, ਪੁੜੀ ਉੱਥੇ।
ਹਾਂਜੀ, ਉਹ ਪੁੜੀ। ਮੈਂ ਕਿਹਾ ਆ ਜਾਓ ਜੀ ਹੁਣ ਲੁਹਾਰ ਸਾਹਿਬ, ਆਓ ਇੱਥੇ।
ਹੂੰ। ਹੂੰ।
ਉੱਥੇ ਚੀਕਾਂ ਨਿਕਲ ਗਈਆਂ, ਲੋਕਾਂ ਨੇ ਰੌਲਾ ਪਾ ਤਾ।
ਹੂੰ। ਅੱਛਾ।
ਬਸ ਆਹੀ ਗੱਲ।